ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਸਾਰੇ? ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ A P Singh vlog channel ਤੇ। ਅੱਜ ਮੈਂ ਜਾ ਰਿਹਾ ਜੀ ਇੱਥੋਂ ਸਾਡੇ Chintpurni ਪੈਂਦਾ ਮੰਦਿਰ ਇੱਕ ਮਾਤਾ ਦਾ, ਸਵਾ ਘੰਟੇ ਦਾ ਰਸਤਾ ਹੈ। ਤਾਂ ਬਣੇ ਰਹੋ ਬਲੌਗ ਦੇ ਵਿੱਚ, ਜਿਹੜੀ ਇਹ ਜਗ੍ਹਾ ਰੋਮਾਂਚਕ ਹੋਣਗੀਆਂ ਦੇਖਣ ਵਾਲੇ ਰਸਤੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਮੰਦਿਰ ਦਾ ਦ੍ਰਿਸ਼ ਵੀ ਦਿਖਾਵਾਂਗੇ, ਸਾਰਾ ਰਸਤਾ ਜਿੰਨਾ ਦਿਖਾ ਸਕਾਂਗੇ। ਇਹ ਹੈ ਜੀ ਬਾਈਕ, ਇੱਥੇ ਜਾਵਾਂਗੇ ਰਾਇਲ ਐਨਫੀਲਡ ਦੀ Meteor three fifty. ਮਿਲਦੇ ਆ ਅੱਗੇ, ਵੀਡੀਓ ਦੇ ਵਿੱਚ ਬਣੇ ਰਹੋ।
ਰਸਤੇ ਵਿੱਚ ਨਾ ਹਾਜੀਪੁਰ ਸ਼ਹਿਰ ਪੈਂਦਾ ਹੈ। ਜੇਬ 'ਚ ਪੈਸੇ ਨਹੀਂ ਸਨ, ਸੋਚਿਆ ਕਿ ਪੈਸੇ ਕਢਾ ਲਈਏ ਪਹਿਲਾਂ ਫਿਰ ਚੱਲੀਏ। ਪੈਸੇ ਕਢਾ ਕੇ ਫਿਰ ਚੱਲੇ। ਆ ਤਲਵਾੜੇ ਕੋਲ ਪਹੁੰਚ ਗਏ ਆਪਾਂ। ਤਲਵਾੜੇ ਪਹੁੰਚਣ ਤੋਂ ਦੋ ਕਿਲੋਮੀਟਰ ਪਹਿਲਾਂ ਲੈਫਟ ਸਾਈਡ ਪੈਂਦਾ ਹੈ ਰੋਕ ਗਾਰਡਨ। ਆਹ ਤੁਸੀਂ ਲੈਫਟ ਸਾਈਡ ਦੇਖੋ, ਇੱਥੇ ਤੁਸੀਂ ਘੁੰਮਣ ਆ ਸਕਦੇ ਹੋ, ਵਧੀਆ ਜਗ੍ਹਾ ਹੈ। ਟਾਈਮ ਲੱਗੇ ਪੱਕਾ ਘੁੰਮ ਕੇ ਦੇਖਣਾ ਇਹਨੂੰ। ਚੱਲਦੇ ਹਾਂ ਅੱਗੇ। ਰਾਈਟ ਸਾਈਡ ਕਾਲਜ ਹੈ ਤਲਵਾੜੇ।
ਆ ਵਿਊ
ਰਸਤੇ ਵਿੱਚ ਇੱਕ ਟਰਾਲੀ ਦਿਖੀ ਜਿਹਦਾ ਬੜਾ ਨੁਕਸਾਨ ਹੋਇਆ ਸੀ। ਆਹ ਵੇਖੋ ਤੁਸੀਂ। ਮੈਪ ਆਪਾਂ ਲਾ ਲਿਆ ਸੀ ਕਿਉਂਕਿ ਸਾਨੂੰ ਪਤਾ ਨਹੀਂ ਕਿੱਥੇ ਜਾਣਾ, ਕਿੱਦਾਂ ਜਾਣਾ। ਅੱਗੇ ਬੱਚੇ ਨੂੰ ਫੜਾਇਆ ਮੈਂ, ਤਾਂ ਮੈਪ ਦੇਖਦੇ ਦੇਖਦੇ ਅਸੀਂ ਪਹੁੰਚੇ ਹਾਂ। ਅਸੀਂ ਹੁਣ ਪਹੁੰਚ ਗਏ ਹਾਂ ਤਲਵਾੜੇ। ਇੱਥੋਂ ਅਸੀਂ ਰਾਈਟ ਸਾਈਡ ਤੋਂ ਜਾਣਾ, ਸਿੱਧਾ ਜਾਈਏ ਤਾਂ ਬਾਜ਼ਾਰ ਦੇ ਵਿੱਚੋਂ ਰਾਈਟ ਰਾਈਟ ਸਾਈਡ ਨਿਕਲਣਾ ਸੀ ਇੱਥੋਂ।
ਇੱਥੇ ਰੱਖ ਜਿਹੜਾ ਉਹ ਤਲਵਾੜਾ ਲਿਖਿਆ ਨਾ, ਉਹ ਤਲਵਾੜਾ ਵਿੱਚ ਆ। ਇਹ ਰੋਡ ਜਾਂਦਾ ਦੌਲਤਪੁਰ ਨੂੰ, ਇੱਧਰ ਵਾਲਾ ਰਾਈਟ ਵਾਲਾ, ਇਹ ਸਿੱਧਾ ਜਾਂਦਾ ਪੌਂਗ ਡੈਮ ਨੂੰ। ਪੌਂਗ ਡੈਮ ਤੋਂ ਜਾਂਦੇ ਆ, ਡੈਮ ਦੇਖਦੇ ਦੇਖਦੇ ਹੈ ਨਾ। ਉਹ ਦੌਲਤਪੁਰ ਰਸਤਾ ਗਿਆ, ਇਹ ਵੀ ਜਾਂਦਾ Chintpurni ਨੂੰ ਤੇ ਇਹ ਵੀ ਜਾਂਦਾ, ਦੋਨੋਂ ਰੋਡ ਜਾਂਦੇ ਆ। ਬਸ
ਇਸ ਬ੍ਰਿਜ ਨੂੰ ਕ੍ਰੋਸ ਕਰਕੇ, ਬ੍ਰਿਜ ਤੋਂ ਉਸ ਜਿਹੜਾ ਪਿੱਛੋਂ ਹੀ ਆਏ ਉਸ ਪਾਰ ਹੈਗਾ ਪੰਜਾਬ। ਜਦੋਂ ਬ੍ਰਿਜ ਕ੍ਰੋਸ ਕਰ ਲੈਂਦੇ ਆ ਤਾਂ ਇੱਥੇ ਕ੍ਰੋਸ ਕਰਨ ਤੋਂ ਬਾਅਦ ਹਿਮਾਚਲ ਸਟਾਰਟ ਹੋ ਜਾਂਦਾ ਹੈ। ਇੱਥੋਂ ਰਾਈਟ ਸਾਈਡ ਅਸੀਂ ਜਾਣਾ ਹੈ, ਰਾਈਟ ਸਾਈਡ ਵਾਲਾ ਰਸਤਾ ਜਾਂਦਾ ਹੈ Chintpurni, ਜਿਹੜਾ ਸਿੱਧਾ ਜਾ ਰਿਹਾ ਉਹ ਜਾਂਦਾ ਪੌਂਗ ਡੈਮ ਨੂੰ।
Chintpurni ਬੱਤੀ ਕਿਲੋਮੀਟਰ ਤਲਵਾੜੇ ਤੋਂ। ਹੁਣ ਹਿੱਲ ਏਰੀਆ ਸ਼ੁਰੂ ਹੋ ਗਿਆ ਇੱਥੋਂ ਅੱਗੇ ਪਹਾੜੀਆਂ ਪਹਾੜੀਆਂ ਆਉਣੀਆਂ। ਅੱਗੇ ਦਿਖਾਉਂਦੇ ਤੁਹਾਨੂੰ ਦ੍ਰਿਸ਼ ਅੱਗੇ ਦਾ ਵੀ। ਤਲਵਾੜੇ ਤੋਂ ਅੱਗੇ ਆਉਂਦਾ ਜੀ ਟੈਰਸ, ਟੈਰਸ ਤੋਂ ਹੈਗਾ ਸਤਾਈ ਕਿਲੋਮੀਟਰ Chintpurni ਮੰਦਿਰ। ਹੁਣ ਅਸੀਂ ਹਿਮਾਚਲ ਦੇ ਵਿੱਚ ਕਾਂਗੜਾ ਡਿਸਟ੍ਰਿਕਟ ਦੇ ਵਿੱਚ ਐਂਟਰ ਹੋ ਗਏ ਹਾਂ। ਹੁਣ ਆਹ ਸਾਰਾ ਹੀ ਹਿੱਲ ਏਰੀਆ ਹੈ, ਮੋੜ ਘੇੜ ਮੋੜ ਘੇੜ ਸਾਰੇ। ਆਹ ਹਿਮਾਚਲ ਦੇ ਵਿੱਚ ਆ ਗਿਆ ਸੀ। ਇੱਧਰ ਦਾ ਦ੍ਰਿਸ਼ ਵੇਖੋ।
ਵੈਸੇ ਫਿਊਲ ਥੋੜਾ ਘੱਟ ਆ ਕਿ ਪੰਪ ਕਿੱਥੇ ਦੇਖ।
ਇਹ ਇਹ ਹੈ ਫਰੈਂਡਸ, ਇਹ ਸਾਈਡ ਤੇ।
ਪੰਪ ਪਾਣੀ ਵਾਲਾ, ਥੋੜਾ ਜਿਹਾ ਤੇਲ ਵੀ ਪਵਾ ਲੈਂਦੇ ਆਪਾਂ।
ਉਹ ਹੈ।
ਲਓ ਜੀ,
ਆ ਵੀ ਗਿਆ ਪੰਪ।
ਡੈਸਟੀਨੇਸ਼ਨ ਆ ਗਈ ਪੰਪ ਵਾਲੀ।
ਪੰਪ ਆ ਗਿਆ।
ਪੰਪ ਪਹੁੰਚ ਗਏ ਆਪਾਂ।
ਪੰਪ। ਫਰੈਂਡਸ, ਪੂਰਾ ਪੈਟਰੋਲ ਭਰ ਗਿਆ।
ਟੈਂਕ ਹੋ ਗਏ ਫੁੱਲ, ਚੱਲਦੇ ਹਾਂ ਅੱਗੇ ਹੁਣ ਆਪਾਂ।
ਚਲੋ।
ਹਾਂਜੀ ਫਰੈਂਡਸ, ਆ ਵੇਖੋ, ਬੜੇ ਸੋਹਣੇ ਵਿਊ ਹੈ ਹਿਮਾਚਲ ਦੇ। ਦੇਖੋ ਮੇਰੇ ਪਿੱਛੇ, ਅੱਗੇ ਹੋਰ ਵੀ ਹੈ ਕਾਫੀ ਹਜੇ, ਸ਼ਾਇਦ ਵੀਹ ਕਿਲੋਮੀਟਰ ਬਾਕੀ ਹੈ Chintpurni. ਅੱਗੇ ਤੁਹਾਨੂੰ ਦਿਖਾਉਂਦੇ ਅੱਗੇ ਦਾ ਨਜ਼ਾਰਾ, ਕੋਈ ਵਧੀਆ ਦ੍ਰਿਸ਼ ਆਉਣਗੇ, ਵਧੀਆ ਵਿਊ ਆਉਣਗੇ, ਤੁਹਾਨੂੰ ਪੱਕਾ ਦਿਖਾਵਾਂਗੇ। ਆਪਾਂ ਪਹੁੰਚ ਗਏ ਆ ਜੀ, ਕੋਈ ਗਿਆਰਾਂ ਕਿਲੋਮੀਟਰ ਬਾਕੀ ਹੈ। ਤੁਸੀਂ ਮੇਰੇ ਪਿੱਛੇ ਵਿਊ ਦੇਖੋ, ਅਸੀਂ ਉਹ ਥੱਲਿਓਂ ਆਏ ਆ। ਚੈੱਕ ਕਰੋ ਵਿਊ।
ਦਸ ਕਿਲੋਮੀਟਰ।
ਦਸ ਕਿਲੋਮੀਟਰ, ਹਾਂ, ਦਸ ਕਿਲੋਮੀਟਰ ਬਾਕੀ ਹੈ।
ਹਾਂਜੀ।
ਚੱਲਦੇ ਅੱਗੇ, ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਵਿਊ ਉੱਥੇ ਦਾ।
ਲੋ ਜੀ, ਆਪਾਂ ਪਹੁੰਚ ਗਏ ਜੀ ਮਾਤਾ Chintpurni. ਅੱਗੇ ਦਾ ਦ੍ਰਿਸ਼ ਦਿਖਾਉਂਦੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਵਿੱਚ। ਆ ਸੀੜੀਆਂ ਚੜ੍ਹ ਕੇ ਅਸੀਂ ਸ਼ਾਰਟਕਟ ਜਾ ਰਹੇ, ਨਹੀਂ ਤਾਂ ਅੱਗੇ ਘੁੰਮ ਕੇ ਜਾਣਾ ਪੈਂਦਾ। ਅਸੀਂ ਸੋਚਿਆ ਪੌੜੀਆਂ ਚੜ੍ਹ ਕੇ ਚੱਲ ਜਾਂਦੇ, ਇੱਥੋਂ ਨੇੜੇ ਪੈਂਦਾ ਥੋੜ੍ਹਾ। ਔਰ ਉਹ ਥੱਲੇ ਬਾਈਕ ਖੜ੍ਹੀ ਕੀਤੀ ਹੋਈ ਹੈ ਸਾਹਮਣੇ, ਪੰਜਾਹ ਰੁਪਏ ਚਾਰਜ ਕੀਤੇ ਹੋਏ ਨੇ ਉਹਦੇ ਬੰਦੇ ਨੇ ਜਿਹਦੀ ਲਾਗੇ ਰੇਹੜੀ ਲੱਗੀ ਹੋਈ ਹੈ।
ਜਿਹੜੇ ਪੈਂਹਠ ਪਲੱਸ ਉਹਦਾ ਸੌ ਰੁਪਏ, ਜਿਹਦੀ ਉਮਰ ਪੈਂਹਠ ਪਲੱਸ ਉਹਦਾ ਸੌ ਰੁਪਏ।
ਜਿਸ ਦੁਕਾਨ ਤੋਂ ਅਸੀਂ ਪ੍ਰਸ਼ਾਦ ਕਰਾਇਆ, ਅਸੀਂ ਉੱਥੇ ਆਪਣੇ ਜੋੜੇ ਜਾੜੇ ਲਾ ਤੇ ਇੱਥੇ ਲਾ ਕੇ ਜੋੜੇ ਦਾ ਬਸ ਹੁਣ ਚੱਲਦੇ ਹਾਂ ਅੱਗੇ ਨੂੰ। ਗਰਮੀ ਬਹੁਤ, ਇੰਨੀ ਗਰਮੀ, ਪੈਰ ਜਿੱਦਾਂ ਪੈਰ ਨੂੰ ਅੱਗ ਲੱਗੀ ਹੁੰਦੀ ਇੱਦਾਂ ਜਲ ਰਹੇ ਸੀ ਪੈਰ।
ਓਹ, ਆਪਾਂ ਪਹੁੰਚ ਗਏ Chintpurni. ਕਹਿੰਦੇ ਦੋ ਘੰਟੇ ਜਾਂ ਤਿੰਨ ਘੰਟੇ ਲੱਗਣੇ ਅੱਜ ਦਰਸ਼ਨ ਵਾਸਤੇ। ਸੰਡੇ ਅੱਜ ਛੁੱਟੀ ਕਰਕੇ ਬੜੇ ਲੋਕ ਆਏ ਹੋਏ ਨੇ ਇੱਥੇ। ਉਹ ਹੈ ਜੀ ਰਸਤਾ ਉੱਤੇ ਜਾਣ ਵਾਲਾ, ਬੜੀ ਲੰਬੀ ਲਾਈਨ ਹੈ।
ਕੀ ਲਿਆ ਤੂੰ?
ਲਾਈਨ ਬਹੁਤ ਲੰਬੀ ਸੀ, ਮੈਨੂੰ ਲੱਗਦਾ ਵੀ ਕਮ ਸੇ ਕਮ ਬਾਰਾਂ ਤੇਰਾਂ ਸੌ ਬੰਦਾ, ਦੋ ਹਜ਼ਾਰ ਦੇ ਸਮਥਿੰਗ ਬੰਦੇ ਸੀਗੇ। ਬਹੁਤ ਲੰਬੀ ਲਾਈਨ ਲਾਸਟ ਤੱਕ ਅਸੀਂ ਦੇਖ ਕੇ ਆਏ। ਗਰਮੀ ਬਹੁਤ ਸੀ, ਇਸ ਕਰਕੇ ਬਾਹਰੋਂ ਹੀ ਮੱਥਾ ਟੇਕ ਟੇਕ ਲਿਆ ਮਾਫੀ ਮੰਗ ਕੇ ਮਾਤਾ ਤੋਂ। ਫਿਰ ਅਸੀਂ ਕਿਉਂਕਿ ਲੇਟ ਹੋ ਜਾਣਾ ਸੀਗਾ, ਤਾਂ ਅਸੀਂ ਬਾਹਰੋਂ ਮੱਥਾ ਟੇਕ ਕੇ ਤਾਂ ਵਾਪਸੀ ਵੱਲ ਫਿਰ ਚੱਲ ਪਏ।
ਬਹੁਤ ਲੰਬੀ ਲਾਈਨ ਹੈ। ਹੈਲੋ, ਚਲੋ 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 ਚਲੋ। ਬਹੁਤ ਭੀੜ ਹੈ ਐਤਵਾਰ ਕਰਕੇ, ਅੱਜ ਨਹੀਂ ਆਉਣਾ ਚਾਹੀਦਾ। ਅੱਜ ਨਾ ਤਾਂ ਦਰਸ਼ਨ ਹੋਇਆ, ਬਸ ਇੱਦਾਂ ਹੀ ਵਾਪਸ ਚੱਲੇ ਆ ਹੁਣ। ਭੀੜ ਬਹੁਤ ਹੈ, ਬਹੁਤ ਲੰਬੀ ਲਾਈਨ ਹੈ, ਕਮ ਸੇ ਕਮ ਦੋ ਹਜ਼ਾਰ ਬੰਦੇ ਦੀ ਲਾਈਨ ਹੈ, ਜਿਹਨੂੰ ਛੇ ਸੱਤ ਘੰਟੇ ਲੱਗ ਜਾਣੇ, ਔਰ ਇੰਨਾ ਟਾਈਮ ਸਾਡੇ ਕੋਲ ਹੈ ਨਹੀਂ। ਅਸੀਂ ਦੂਰੋਂ ਹੀ ਮੱਥਾ ਟੇਕ ਲਿਆ ਮਾਤਾ ਨੂੰ, ਬਸ ਵਾਪਸ ਜਾ ਰਹੇ ਹੁਣ। ਇਹ ਜਿਹੜਾ ਪ੍ਰਸ਼ਾਦ ਲਿਆ ਸੀ, ਇੱਕ ਅੰਕਲ ਕਹਿੰਦੇ ਤੁਸੀਂ ਚੜਾ ਕੇ ਜਾਓ ਇਧਰੋਂ ਪੌੜੀਆਂ ਤੋਂ ਜਾ ਕੇ ਅੱਗੇ ਕੈਂਚੀ ਗੇਟ ਆ ਕੋਈ, ਉੱਥੇ ਫੜਾਉਣਾ ਕਿਸੇ ਨੂੰ। ਅਸੀਂ ਅੱਜ ਪਹੁੰਚੇ ਸੀਗੇ Chintpurni ਮਾਤਾ ਦੇ। ਇੱਥੇ ਅੱਜ ਸੰਡੇ ਹੋਣ ਕਰਕੇ ਇੰਨੀ ਜ਼ਿਆਦਾ ਭੀੜ ਹੈ, ਤਾਂ ਫਿਰ ਅਸੀਂ ਦੇਖੀ ਲਾਈਨ ਜਾ ਕੇ, ਲਾਈਨ ਦੇ ਵਿੱਚ ਕਮ ਸੇ ਕਮ ਡੇਢ ਦੋ ਹਜ਼ਾਰ ਬੰਦੇ ਦੀ ਲਾਈਨ ਐਡੀ ਲੰਬੀ। ਤਾਂ ਸਾਨੂੰ ਉੱਥੇ ਮੱਥਾ ਟੇਕਣ ਲਈ ਮੈਨੂੰ ਲੱਗਦਾ ਵੀ ਅੱਜ ਰਾਤ ਹੀ ਪੈ ਜਾਣੀ ਇੱਥੇ। ਇਸ ਕਰਕੇ ਅਸੀਂ ਦੂਰੋਂ ਹੀ ਮੱਥਾ ਟੇਕ ਕੇ ਜਿਹੜਾ ਪ੍ਰਸ਼ਾਦ ਹੈ ਉਹ ਵਾਪਸ ਲੈ ਆਂਦਾ ਨਾਲ।
ਫਿਰ ਇੱਥੇ ਦੁਕਾਨ 'ਤੇ ਪਹੁੰਚੇ। ਆਹ ਅੰਕਲ ਨੇ ਕਿਹਾ ਵੀ ਇੱਥੇ ਉੱਪਰ ਨੂੰ ਆਹ ਸਿੱਧੇ ਸਾਹਮਣੇ ਦਿਖ ਰਿਹਾ, ਇਹ ਤਿੰਨ ਨੰਬਰ ਗੇਟ ਹੈ, ਇੱਥੋਂ ਕਹਿੰਦੇ ਉੱਪਰ ਜਾ ਕੇ ਤਾਂ ਉੱਤੇ ਲਾਈਨ ਲੱਗੀ ਹੋਣੀ, ਉਹਨਾਂ ਨੂੰ ਕਿਸੇ ਨੂੰ ਵੀ ਫੜਾ ਦਿਓ, ਉਹ ਤੁਹਾਡਾ ਪ੍ਰਸ਼ਾਦ ਚੜ੍ਹਾ ਦੇਣਗੇ।
ਤਾਂ ਸਾਡਾ ਪ੍ਰਸ਼ਾਦ ਅਸੀਂ ਉੱਥੇ ਮੈਂ ਫੜਾ ਕੇ ਆ ਗਿਆ, ਤਾਂ ਪ੍ਰਸ਼ਾਦ ਚੜ੍ਹ ਜਾਏਗਾ। ਤਾਂ ਹੁਣ ਅਸੀਂ ਜਾ ਰਹੇ ਵਾਪਸ।
ਪ੍ਰਸਾਦ ਇਹ ਵਾਲਾ।
ਤਾਂ ਅੱਜ ਦੇ ਲਈ ਇੰਨਾ ਹੀ, ਮਿਲਾਂਗੇ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।